ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਘਰ ਨੇ, ਜਿਹੜੇ ਘਰ ਤੋਂ ਚਾਹੇ ਉਹ ਨੌਜਵਾਨ ਪੜ੍ਹਨ ਦੇ ਲਈ ਗਿਆ, ਚਾਹੇ ਉਹ ਵਿਜ਼ਟਰ ਵੀਜ਼ੇ ਤੇ ਪਰਿਵਾਰ ਗਿਆ, ਉਹਨਾਂ ਘਰਾਂ ਦੇ ਉੱਤੇ ਕਈ ਹਜ਼ਾਰ ਕਰੋੜ ਰੁਪਇਆ ਕਰਜ਼ਾ ਉਹਨਾਂ ਦੇ ਉੱਤੇ ਹੈਗਾ। ਰਿਸਰਚ ਦੇ ਨਾਲ ਇਹ ਕਿਤਾਬ ਜਿਹੜੀ ਹੈ, ਇਹ ਇਹਨਾਂ ਨੇ ਜਿਹੜੀ ਹੈ ਉਹ ਪੂਰੀ ਤਿਆਰ ਕੀਤੀ ਹੈ। ਇਸ ਦੇ ਵਿੱਚ ਆંકੜੇ ਜਿਹੜੇ ਨੇ, ਉਹ ਕਾਫੀ ਹੈਰਾਨ ਕਰ ਦੇਣ ਵਾਲੇ ਨੇ। ਲਗਾਤਾਰ ਪੰਜਾਬ ਦੇ ਉੱਤੇ ਤਾਂ ਸਰਕਾਰਾਂ ਕਰਜ਼ਾ ਲੈ ਹੀ ਰਹੀਆਂ, ਪਰ ਪੰਜਾਬ ਦੇ ਜਿਹੜੇ ਪਿੰਡ ਹੈ, ਉਹਨਾਂ ਘਰਾਂ ਦੇ ਉੱਤੇ ਵੀ ਬੈਂਕਾਂ ਦੇ ਮੋਟੇ ਕਰਜ਼ ਨੇ।
ਹੁਣ ਪੰਜਾਬ 'ਚ ਓਵਰਆਲ ਹੀ ਨਾ ਮਾਲਵਾ ਪਿੱਛੇ ਰਹਿ ਗਿਆ, ਨਾ ਮਾਝਾ ਪਿੱਛੇ ਰਹਿ ਗਿਆ ਹੋਇਆ। ਸੋ ਮਾਝਾ, ਮਾਲਵਾ, ਦੁਆਬਾ ਵਿੱਚ ਸਾਰੇ ਕਿਤੇ ਹੀ migration, ਸਾਰੇ ਪਿੰਡਾਂ ਵਿੱਚੋਂ migration ਹੈ। ਪਹਿਲਾਂ ਜਿਹੜਾ ਸੀਗਾ ਸਾਡਾ, ਦੁਆਬੇ ਤੋਂ ਜਦੋਂ ਜਾਂਦੇ ਸੀਗੇ ਜ਼ਿਆਦਾ migration, ਉਦੋਂ ਜ਼ਿਆਦਾ ਕਰਕੇ ਵਰਕ ਵੀਜ਼ਾ ਤੇ ਸੀਗੀ ਔਰ ਵਰਕ ਵੀਜ਼ਾ ਵੀ ਜ਼ਿਆਦਾ ਕਰਕੇ ਆਇਲ ਪ੍ਰੋਡਿਊਸਿੰਗ ਨੇਸ਼ਨਸ, ਜਿੱਦਾਂ ਗਲਫ ਨੇਸ਼ਨਸ, ਦੁਬਈ ਹੋ ਗਿਆ, ਇਹਨਾਂ ਵਾਲੀਆਂ ਸਾਈਟਸ ਤੇ ਸੀ, ਜਾਂ ਫਿਰ ਯੂਰਪ ਵਿੱਚ ਵੀ ਇਟਲੀ ਔਰ ਜਰਮਨੀ। ਜਾਣ ਦੇ ਲਈ ਹੀ ਰੂਟ ਹੀ ਚੇਂਜ ਹੋਇਆ ਹੈ, ਮੋਟਿਵ ਸਿਰਫ ਪੀਆਰ।
ਇਹ ਆંਕੜਾ ਹੈਗਾ ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ। ਪਿੰਡਾਂ ਦੇ ਵਿੱਚ ਜਿਹੜੇ ਘਰ ਨੇ, ਜਿਨ੍ਹਾਂ ਘਰਾਂ ਦੇ ਵਿੱਚੋਂ ਚਾਹੇ ਨੌਜਵਾਨ ਨੇ, ਚਾਹੇ ਵਿਜ਼ਟਰ ਵੀਜ਼ੇ ਤੇ ਜਿਹੜੇ ਬਾਹਰ ਗਏ ਨੇ, ਉਹ ਆંਕੜੇ ਕੱਢੇ ਗਏ ਨੇ ਕਿ ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਇਹ ਬੈਂਕਾਂ ਦਾ ਕਰਜ਼ਾ ਹੈ ਤੇ ਨਾਲ ਜ਼ਮੀਨ।
ਦੋਨੋਂ। ਇਹ ਇੰਸਟੀਟਿਊਸ਼ਨਲ ਵੀ ਹੈ, ਜਿਹਦੇ ਚ ਕਮਰਸ਼ੀਅਲ ਬੈਂਕਸ ਹੈਗੇ ਆ ਔਰ ਆਰਆਰਬੀਜ਼ ਵੀ ਹੈ ਕੁਝ।
ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ, ਮਤਲਬ ਸਮਝੀ ਇਹਦੇ ਵਿੱਚ ਜ਼ਮੀਨਾਂ ਵੀ ਨੇ, ਇਹਦੇ ਵਿੱਚ ਬੈਂਕਾਂ ਦੇ ਕਰਜ਼ੇ ਵੀ ਨੇ ਤੇ ਇਹਨਾਂ ਦੇ ਵਿੱਚ ਰਿਸ਼ਤੇਦਾਰਾਂ ਦੇ ਕੋਲ ਜਿਹੜਾ ਲਿਆ।
ਤਕਰੀਬਨ ਪੰਜ ਹਜ਼ਾਰ ਛੇ ਸੌ ਉਨਤਾਲੀ ਕਰੋੜ ਦੇ ਅਸੈਟਸ ਵੀ ਸੋਲਡ ਕੀਤੇ। ਉਹਦੇ ਵਿੱਚ ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰ ਰਹੇ ਹੋ ਜਾਂ ਜ਼ਮੀਨ ਜਿਹੜੀ ਟੌਪ ਸੋਇਲ ਵੀ, ਇਹ ਵੀ ਪਿੰਡਾਂ 'ਚ ਦੇਖਿਆ ਅਸੀਂ ਕਿ ਉੱਪਰਲੀ ਮਿੱਟੀ ਵੀ ਵੇਚੀ ਹੈ, ਗੋਲਡ ਵੀ ਹੈ ਉਹਦੇ ਵਿੱਚ।
ਲਗਾਤਾਰ ਨੌਜਵਾਨ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ, ਖਾਸ ਕਰ ਕੈਨੇਡਾ ਵੱਲ ਜ਼ਿਆਦਾ ਕੂਚ ਕਰ ਰਹੇ ਨੇ। ਕਈ ਕੰਟਰੀਆਂ ਦਾ ਵੀਜ਼ਾ ਲਵਾ ਰਹੇ ਨੇ, ਚਾਹੇ ਉਹ ਨੌਜਵਾਨ ਸਟੱਡੀ ਵੀਜ਼ੇ ਤੇ ਜਾਣ, ਚਾਹੇ ਉਹ ਨੌਜਵਾਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੈ ਉਹ ਵਿਜ਼ਟਰ ਵੀਜ਼ੇ ਤੇ ਜਾਣ। ਪਰ ਸਾਡੇ ਹੱਥ ਇੱਕ ਅਜਿਹਾ ਡਾਟਾ ਲੱਗਾ ਜਿਹੜਾ ਕਾਫੀ ਪਰੇਸ਼ਾਨ ਕਰਦਾ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਘਰ ਨੇ, ਜਿਹੜੇ ਘਰ ਤੋਂ ਚਾਹੇ ਉਹ ਨੌਜਵਾਨ ਪੜ੍ਹਨ ਦੇ ਲਈ ਗਿਆ, ਚਾਹੇ ਉਹ ਵਿਜ਼ਟਰ ਵੀਜ਼ੇ ਤੇ ਪਰਿਵਾਰ ਗਿਆ, ਉਹਨਾਂ ਘਰਾਂ ਦੇ ਉੱਤੇ ਕਈ ਹਜ਼ਾਰ ਕਰੋੜ ਰੁਪਇਆ ਕਰਜ਼ਾ ਉਹਨਾਂ ਦੇ ਉੱਤੇ ਹੈਗਾ। ਔਰ ਇਹ ਕਰਜ਼ਾ ਕਿੰਨਾ ਹੈਗਾ, ਇਸ ਇਹਨਾਂ ਆંਕੜਿਆਂ ਨੂੰ ਕਿਵੇਂ ਇਕੱਠਾ ਕੀਤਾ? ਮੈਂ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆ, ਜਿੱਥੇ ਮੇਰੇ ਨਾਲ ਡਾਕਟਰ ਸ਼ਾਲਿਨੀ ਸ਼ਰਮਾ ਨੇ ਔਰ ਡਾਕਟਰ ਮਨਜੀਤ ਕੌਰ ਨੇ। ਔਰ ਮੇਰੇ ਹੱਥ ਤੋਂ ਜਿਹੜੇ ਆંਕੜਿਆਂ ਦੀ ਕਿਤਾਬ ਹੈ, ਇਹਨੂੰ ਮੈਂ ਕਿਤਾਬ ਹੀ ਕਹੂੰਗਾ ਕਿ ਬੜੇ ਰਿਸਰਚ ਦੇ ਨਾਲ ਇਹ ਕਿਤਾਬ ਜਿਹੜੀ ਹੈ, ਇਹ ਇਹਨਾਂ ਨੇ ਜਿਹੜੀ ਆ ਉਹ ਪੂਰੀ ਤਿਆਰ ਕੀਤੀ ਹੈ। ਇਸ ਦੇ ਵਿੱਚ ਆંਕੜੇ ਜਿਹੜੇ ਨੇ, ਉਹ ਕਾਫੀ ਹੈਰਾਨ ਕਰ ਦੇਣ ਵਾਲੇ ਨੇ। ਸਭ ਤੋਂ ਪਹਿਲੇ ਇਸ ਦੇ ਉੱਤੇ ਨਕਸ਼ਾ ਪੰਜਾਬ ਦਾ, ਕਿਉਂਕਿ ਲਗਾਤਾਰ ਪੰਜਾਬ ਤੋਂ ਜਿੰਨੇ ਵੀ ਨੌਜਵਾਨ ਹੈ, ਉਹ ਆਈਲੈਟਸ ਕਰਨ ਤੋਂ ਬਾਅਦ ਸਟੱਡੀ ਵੀਜ਼ੇ ਤੇ ਚਾਹੇ ਕੈਨੇਡਾ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਯੂਰਪ ਕੰਟਰੀਆਂ, ਯੂਰਪ ਦੇ ਵਿੱਚ ਕੋਈ ਵੀ ਕੰਟਰੀ ਹੋਵੇ, ਕਈ ਕੰਟਰੀਆਂ ਦੇ ਵੱਲ ਮੂਵ ਕਰ ਰਹੇ ਨੇ। ਪਰ ਬੈਂਕਾਂ ਤੋਂ ਕਿੰਨਾ ਕਰਜ਼ਾ ਇਹਨਾਂ ਨੌਜਵਾਨਾਂ ਦੇ ਪਰਿਵਾਰਾਂ ਤੇ ਖੜਾ ਹੈ? ਲਗਾਤਾਰ ਪੰਜਾਬ ਦੇ ਉੱਤੇ ਤਾਂ ਸਰਕਾਰਾਂ ਕਰਜ਼ਾ ਲੈ ਹੀ ਰਹੀਆਂ, ਪਰ ਪੰਜਾਬ ਦੇ ਜਿਹੜੇ ਪਿੰਡ ਹੈ, ਉਹਨਾਂ ਘਰਾਂ ਦੇ ਉੱਤੇ ਵੀ ਬੈਂਕਾਂ ਦੇ ਮੋਟੇ ਕਰਜ਼ ਨੇ। ਔਰ ਪਿੰਡਾਂ ਦੇ ਵਿੱਚ ਜਿਹੜੇ ਘਰ ਨੇ, ਉਹ ਕਿਵੇਂ ਪਰ ਪਰਸਨ ਕਿਵੇਂ ਕਿਵੇਂ ਘਰਾਂ ਤੋਂ ਗਏ ਨੇ, ਇਸ ਦੇ ਵਿੱਚ ਇੱਕ ਮੈਂ ਤੁਹਾਨੂੰ ਦਿਖਾ ਦਵਾਂ ਕਿ ਗ੍ਰਾਫਿਕਸ ਜਿਹੜੇ ਨੇ ਉਹ ਮਾਝਾ, ਮਾਲਵਾ, ਦੁਆਬਾ, ਇਸ ਦੇ ਵਿੱਚ ਗ੍ਰਾਫਿਕਸ ਜਿਹੜੇ ਬਣਾਏ ਗਏ ਨੇ ਪੂਰੀ ਤਰ੍ਹਾਂ ਮਾਝਾ, ਦੁਆਬਾ ਤੇ ਮਾਲਵਾ। ਮਤਲਬ ਪੰਜਾਬ ਦੇ ਵਿੱਚ ਮਾਝਾ ਤੋਂ ਵੀ ਕਈ ਲੋਕ ਬਾਹਰ ਗਏ ਹੋਏ ਨੇ, ਦੁਆਬਾ ਤੋਂ ਵੀ ਗਏ ਨੇ, ਮਾਲਵਾ ਤੋਂ ਵੀ ਗਏ ਨੇ, ਇਹ ਤਾਂ ਸਾਰਿਆਂ ਨੂੰ ਪਤਾ। ਪਰ ਇਹਨਾਂ ਮਾਝਾ, ਦੁਆਬਾ, ਮਾਲਵਾ ਦੇ ਉੱਤੇ ਸਾਰੇ ਇਹਨਾਂ ਦੇ ਉੱਤੇ ਕਰਜ਼ੇ ਨੇ ਪਿੰਡਾਂ ਦੇ ਵਿੱਚ। ਮੇਰੇ ਨਾਲ ਪਹਿਲੇ ਡਾਕਟਰ ਸ਼ਾਲਿਨੀ ਸ਼ਰਮਾ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਨਾਮ ਤਾਂ ਦਰਸ਼ਕਾਂ ਨੂੰ ਦੱਸ ਹੀ ਦਿੱਤਾ, ਕਿਹੜੀ ਪੋਸਟ ਤੇ ਹੋ ਤੁਸੀਂ ਇੱਥੇ, ਔਰ ਇਹ ਜਿਹੜੇ ਆંકੜੇ ਨੇ, ਕਿੰਨੇ ਹਜ਼ਾਰ ਕਰੋੜ ਰੁਪਈਆ ਇਹ ਖੜਾ ਬੈਂਕਾਂ ਦਾ ਜਿਹੜੇ ਪਿੰਡਾਂ ਦੇ ਵਿੱਚ ਘਰ ਨੇ?
ਮੈਂ ਪ੍ਰੋਫੈਸਰ ਸ਼ਾਲਿਨੀ ਸ਼ਰਮਾ, ਇੱਥੇ Department of Economics and Sociology, Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਦੇ ਡੈਜ਼ਿਗਨੇਸ਼ਨ ਤੇ ਹਾਂ ਔਰ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਕੌਰ, ਇਹ ਇਕਨੋਮਿਸਟ ਨੇ। ਅਸੀਂ ਇਹ ਪ੍ਰੋਜੈਕਟ ਔਰ ਥਰਡ ਇੱਕ ਹੋਰ ਸਾਡੇ ਨਾਲ, ਉਹ ਇਸ ਟਾਈਮ ਪ੍ਰੈਜ਼ੈਂਟ ਨਹੀਂ ਹੈ, ਡਾਕਟਰ ਅਮਿਤ ਗੁਲੇਰੀਆ ਵੀ ਨਾਲ ਸੀ, ਅਸਿਸਟੈਂਟ ਪ੍ਰੋਫੈਸਰ ਇਕਨੋਮਿਕਸ ਵਿੱਚ ਹੀ। ਅਸੀਂ ਤਿੰਨਾਂ ਨੇ ਮਿਲ ਕੇ ਪ੍ਰੋਜੈਕਟ ਕੀਤਾ। ਇਹ ਸੀਗਾ ਓਵਰਸੀਜ਼ migration ਤੇ ਔਰ ਇਹ ਸਿਰਫ ਸਾਡਾ ਸੋਲ ਆਬਜੈਕਟਿਵ, ਜਿੱਦਾਂ ਤੁਸੀਂ ਗੱਲ ਕੀਤੀ ਨਵੀਨ ਜੀ, ਕਿ ਕਰਜ਼ੇ ਦਾ ਹੀ ਨਹੀਂ ਸੀਗਾ, ਅਸੀਂ ਟ੍ਰੈਂਡਸ ਵੀ ਕੈਪਚਰ ਕਰਨੇ ਸੀ ਔਰ ਕੀ ਕਾਰਨ ਔਰ ਕਿਸ ਤਰੀਕੇ ਦਾ ਰੁਝਾਨ ਸੀ ਔਰ ਇਹਦੇ ਕਨਸੀਕੁਐਂਸਿਸ, ਸੋਸ਼ਲ ਇਕਨੋਮਿਕ ਕਨਸੀਕੁਐਂਸਿਸ ਕੀ ਹੋਣਗੇ ਸਾਡੇ ਪੇਂਡੂ ਸਮਾਜ ਤੇ, ਇਹ ਇਸ ਮੋਟਿਵ ਦੇ ਨਾਲ ਅਸੀਂ ਰਿਸਰਚ ਸਟਾਰਟ ਕੀਤੀ ਸੀ। ਔਰ ਇਹ ਅਸੀਂ ਰਿਸਰਚ ਸਟਾਰਟ, ਜਿਹਦਾ ਡਾਟਾ ਕਲੈਕਸ਼ਨ ਸਟਾਰਟ ਕੀਤਾ ਸੀ, ਇਹ ਦੋ ਹਜ਼ਾਰ ਇੱਕੀ ਵਿੱਚ ਸਟਾਰਟ ਕਰਕੇ ਸੈਪਟੈਂਬਰ ਦੋ ਹਜ਼ਾਰ ਬਾਈ ਤੱਕ ਅਸੀਂ ਇਹ ਡਾਟਾ ਕੰਪਲੀਟ ਕੀਤਾ। ਜਦੋਂ ਅਸੀਂ ਇਹਦੀ ਮੈਥੋਡੋਲੋਜੀ ਵਿੱਚ ਸੈਂਪਲਿੰਗ, ਸੈਂਪਲ ਸਿਲੈਕਟ ਕਰ ਰਹੇ ਸੀ ਏਰੀਆਜ਼ ਵਾਈਜ਼, ਉਦੋਂ ਪੰਜਾਬ ਦੇ ਬਾਈ ਡਿਸਟ੍ਰਿਕਟ ਸੀ। ਸੋ ਅਸੀਂ ਪੂਰੇ ਦਾ ਪੂਰਾ ਪੰਜਾਬ ਕਵਰ ਕੀਤਾ, ਹਰ ਡਿਸਟ੍ਰਿਕਟ ਵਿੱਚੋਂ ਦੋ ਬਲਾਕ ਔਰ ਹਰ ਬਲਾਕ ਵਿੱਚੋਂ ਇੱਕ ਪਿੰਡ ਲੈ ਕੇ ਉਸ ਤਰੀਕੇ ਦੇ ਨਾਲ ਚੁਤਾਲੀ ਪਿੰਡਾਂ ਦਾ ਜਿਹੜਾ ਸੀਗਾ ਪੂਰਾ ਸੈਂਸਸ ਇਨਿਊਮਰੇਸ਼ਨ ਕੀਤਾ, ਇਹਦਾ ਮੈਗਨੀਟਿਊਡ ਵਰਕਆਊਟ ਕਰਨ ਦੇ ਲਈ ਵੀ ਪੰਜਾਬ ਵਿੱਚੋਂ ਕਿੰਨੀ migration ਟੋਟਲ ਹੋਈ ਹੈ। ਸੋ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਅਸੀਂ ਪੂਰਾ ਸੈਂਸਸ ਇਨਿਊਮਰੇਸ਼ਨ ਕੀਤਾ, ਉਹਦੇ ਵਿੱਚ ਕੀ ਹੁੰਦਾ ਕਿ ਅਸੀਂ ਵੋਟਰ ਲਿਸਟ ਲੈਂਦੇ ਆ ਔਰ ਡੋਰ ਟੂ ਡੋਰ ਇਹਦੇ ਵਿੱਚ ਵੀ ਕਿਹੜੇ ਘਰ ਵਿੱਚੋਂ ਅਸੀਂ ਪੂਰੇ ਜੇ ਪਿੰਡ ਨੂੰ ਅਸੀਂ ਦੋ ਕੈਟਾਗਰੀਜ਼ 'ਚ ਡਿਵਾਈਡ ਕਰੀਏ ਵੀ ਇੱਕ ਮਾਈਗ੍ਰੈਂਟ ਹਾਊਸਹੋਲਡ ਹੈ ਤੇ ਇੱਕ ਨਾਨ ਮਾਈਗ੍ਰੈਂਟ ਹਾਊਸਹੋਲਡ, ਮਤਲਬ ਜਿਨ੍ਹਾਂ ਵਿੱਚੋਂ migration ਹੋਈ, ਚਾਹੇ ਇੱਕ ਮੈਂਬਰ ਹੋਇਆ ਚਾਹੇ ਇੱਕ ਤੋਂ ਵੱਧ ਹੋਏ ਮੈਂਬਰ, ਤੇ ਉਹਨੂੰ ਅਸੀਂ ਮਾਈਗ੍ਰੈਂਟ ਹਾਊਸਹੋਲਡ ਕਿਹਾ ਔਰ ਜਿਨ੍ਹਾਂ ਵਿੱਚੋਂ ਕੋਈ migration ਨਹੀਂ ਸੀ, ਉਹਨਾਂ ਨੂੰ ਨਾਨ ਮਾਈਗ੍ਰੈਂਟ ਹਾਊਸਹੋਲਡ ਕਿਹਾ। ਤੇ ਉਸ ਹਿਸਾਬ ਦੇ ਨਾਲ ਅਸੀਂ ਵਰਕਆਊਟ ਜਦੋਂ ਕੀਤਾ, ਸਾਡਾ ਟੋਟਲ ਸੈਂਪਲ ਚੁਰਾਨਵੇਂ ਸੌ ਬਾਨਵੇਂ ਹਾਊਸਹੋਲਡਸ ਦਾ ਸੀਗਾ। ਉਹਦੇ ਵਿੱਚੋਂ ਫਿਰ ਜਿਹੜੀ ਅਸੀਂ ਡਿਟੇਲਡ ਸਟੱਡੀ ਕੀਤੀ, ਉਹ ਅਸੀਂ ਮਾਈਗ੍ਰੈਂਟ ਹਾਊਸਹੋਲਡਸ ਜਿਹੜੇ ਕਿ ਸਾਡੇ ਛੇ ਸੌ ਚਾਲੀ ਦੇ ਕਰੀਬ ਸੀਗੇ, ਉਹਨਾਂ ਤੇ ਡਿਟੇਲਡ ਸਟੱਡੀ ਕੀਤੀ। ਪਰ ਜਿਹੜਾ ਟੋਟਲ ਸੈਂਸਸ ਸੀਗਾ, ਉਹਦੇ ਵਿੱਚੋਂ ਅਸੀਂ ਇਹ ਵਰਕਆਊਟ ਕੀਤਾ ਕਿ ਪੰਜਾਬ ਦੇ ਪੇਂਡੂ ਘਰਾਂ ਦੇ ਵਿੱਚੋਂ ਤੇਰਾਂ ਪੁਆਇੰਟ ਤਿੰਨ ਚਾਰ ਪਰਸੈਂਟ ਪਿੰਡਾਂ ਵਿੱਚੋਂ migration ਹੋ ਚੁੱਕੀ ਹੈ।
ਮਤਲਬ ਵੀਹ ਸੌ ਇੱਕੀ ਤੋਂ ਲੈ ਕੇ ਵੀਹ ਸੌ ਬਾਈ ਤੱਕ ਇਹ ਡਾਟਾ?
ਨਹੀਂ ਨਹੀਂ, ਅਸੀਂ ਜਿਹੜਾ migration ਲਿੱਤੀ ਹੈ, ਉਹ ਉੱਨੀ ਸੌ ਨੱਬੇ ਔਨਵਰਡ ਲਿੱਤੀ ਹੈ। ਉੱਨੀ ਡਾਟਾ ਕਲੈਕਸ਼ਨ ਅਸੀਂ ਦੋ ਹਜ਼ਾਰ ਇੱਕੀ ਔਰ ਦੋ ਹਜ਼ਾਰ ਬਾਈ ਵਿੱਚ ਕੀਤਾ, ਸੈਪਟੈਂਬਰ ਦੋ ਹਜ਼ਾਰ ਬਾਈ ਤੱਕ, ਪਰ ਅਸੀਂ migration ਜਿਹੜੀ ਕੰਸੀਡਰ ਕੀਤੀ ਹੈ, ਉਹ ਦੋ ਹਜ਼ਾਰ ਉੱਨੀ ਸੌ ਨੱਬੇ ਤੋਂ ਔਨਵਰਡ ਕੀਤੀ ਹੈ। ਸੋ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀਗੇ ਕਿ ਕੈਨੇਡਾ ਵੱਲ ਜ਼ਿਆਦਾ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਇਹ ਰੁਝਾਨ ਜਿਹੜੇ ਹੈ ਇਹ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਆਣੇ ਸ਼ੁਰੂ ਹੋਏ। ਪਰ ਜਿਵੇਂ ਸ਼ਾਇਦ ਸਾਰੇ ਹੀ ਵਾਕਫ ਹੈ ਕਿ ਜਿਹੜੀ ਐਨ ਆਰ ਆਈ ਪੋਪੂਲੇਸ਼ਨ ਜਾਂ migration ਦੇ ਲਈ ਦੁਆਬਾ ਏਰੀਆ ਪਹਿਲਾਂ ਸਭ ਤੋਂ ਜ਼ਿਆਦਾ ਮਸ਼ਹੂਰ ਸੀ ਜਾਂ ਕਹਿ ਲਓ ਇਨਫੇਮਸ ਸੀਗਾ ਕਿ ਦੁਆਬੇ ਵਿੱਚੋਂ ਹੀ, ਦੁਆਬੇ ਦੇ ਹਰ ਘਰ ਵਿੱਚੋਂ ਲੋਕ ਇਸ ਤਰ੍ਹਾਂ ਕਾਮਨ ਕਹਿ ਦਿੰਦੇ ਸੀਗੇ ਕਿ ਮਾਈਗ੍ਰੈਂਟ ਹੈ, ਉੱਥੋਂ ਹਰ ਘਰ ਵਿੱਚੋਂ migration ਹੋਈ ਹੈ, ਚਾਹੇ ਉਹ ਪਿੰਡਾਂ 'ਚ ਜੱਟ ਸਿੱਖਾਂ ਦੇ ਘਰ ਹੈ ਤੇ ਚਾਹੇ ਦੁਆਬੇ ਵਿੱਚ ਸ਼ਡਿਊਲ ਕਾਸਟ ਦੀ ਵੀ ਕਾਫੀ ਪਰਸੈਂਟੇਜ, ਕੁਝ ਪਿੰਡਾਂ ਵਿੱਚ ਤਾਂ ਚਾਲੀ, ਪੰਤਾਲੀ, ਪੰਜਾਹ ਪਰਸੈਂਟ ਤੱਕ ਵੀ ਸ਼ਡਿਊਲ ਕਾਸਟ ਹਾਊਸਹੋਲਡਸ ਹੈ, ਇੰਨੇ ਮਾਲਵੇ ਔਰ ਮਾਝੇ ਵਿੱਚ ਨਹੀਂ ਹੈ। ਪਰ ਸਾਡੀ ਰਿਪੋਰਟ ਦੇ ਵਿੱਚ ਹੁਣ ਜਿਹੜੇ ਨਵੇਂ ਰੁਝਾਨ ਆਏ ਹੈ, ਉਹ ਇਹ ਹੈ ਕਿ ਹੁਣ ਪੰਜਾਬ 'ਚ ਓਵਰਆਲ ਹੀ ਨਾ ਮਾਲਵਾ ਪਿੱਛੇ ਰਹਿ ਗਿਆ, ਨਾ ਮਾਝਾ ਪਿੱਛੇ ਰਹਿ ਗਿਆ ਹੋਇਆ। ਸੋ ਮਾਝਾ, ਮਾਲਵਾ, ਦੁਆਬਾ ਵਿੱਚ ਸਾਰੇ ਕਿਤੇ ਹੀ migration, ਸਾਰੇ ਪਿੰਡਾਂ ਵਿੱਚੋਂ migration ਹੈ। ਔਰ ਜਿਹੜੀ ਟ੍ਰੈਂਡਸ ਚੇਂਜ ਹੋਏ ਹੈ, ਪਹਿਲਾਂ ਤਾਂ ਮੈਂ ਗੱਲ ਕਰੂੰਗੀ ਕਿ ਕੁਝ ਡਿਸਟ੍ਰਿਕਟਸ ਜਿੱਦਾਂ ਮਾਝੇ ਦੇ ਗੁਰਦਾਸਪੁਰ ਔਰ ਅੰਮ੍ਰਿਤਸਰ, ਦੁਆਬਾ ਦਾ ਨਵਾਂ ਸ਼ਹਿਰ ਐਸ ਬੀ ਐਸ ਨਗਰ ਜਿਹਨੂੰ ਆਪਾਂ ਕਹਿੰਦੇ ਹੁਣ, ਔਰ ਮਾਲਵੇ 'ਚ ਫਿਰੋਜ਼ਪੁਰ ਡਿਸਟ੍ਰਿਕਟ ਵਿੱਚੋਂ ਤੀਹ ਪਰਸੈਂਟ, ਮਤਲਬ ਤੁਸੀਂ ਇੱਕ ਤਿਹਾਈ ਲਗਾ ਲਓ, ਤੀਹ ਪਰਸੈਂਟ ਰੂਰਲ ਹਾਊਸਹੋਲਡਸ ਵਿੱਚੋਂ migration ਹੋ ਚੁੱਕੀ ਹੈ। ਇਹਨੂੰ ਅਸੀਂ ਹਾਈ ਜ਼ੋਨ ਦੇ ਵਿੱਚ ਕਿਹਾ। ਜਿਨ੍ਹਾਂ ਜਿਨ੍ਹਾਂ ਫੈਮਿਲੀਜ਼, ਜਿਨ੍ਹਾਂ ਪਿੰਡਾਂ ਵਿੱਚੋਂ ਤੀਹ ਪਰਸੈਂਟ, ਮਤਲਬ ਇੱਕ ਤਿਹਾਈ ਦੇ ਤਕਰੀਬਨ ਤੋਂ ਜ਼ਿਆਦਾ ਘਰਾਂ ਵਿੱਚੋਂ migration ਹੈ, ਉਹ ਨੈਚੁਰਲੀ ਰੈੱਡ ਜ਼ੋਨ ਵਿੱਚ ਹੀ ਹੈ। ਔਰ
ਰੈੱਡ ਜ਼ੋਨ ਦੇ ਵਿੱਚ। ਅੱਛਾ, ਮੇਰਾ ਮੇਰਾ ਸਵਾਲ ਇਹ ਹੈ, ਥੋੜੇ ਥੋੜੇ ਸ਼ਬਦਾਂ ਦੇ ਵਿੱਚ ਤੁਸੀਂ ਜਵਾਬ ਦੇਣਾ। ਇਹ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਕਿਹਾ ਤੀਹ ਪਰਸੈਂਟ ਹੈ ਨਾ, ਇਹ ਜਿਹੜਾ ਡਾਟਾ ਇੱਕੀ ਤੋਂ ਲੈ ਕੇ ਬਾਈ ਤੱਕ ਦਾ ਹੈ ਨਾ?
ਡਾਟਾ ਕਲੈਕਸ਼ਨ ਅਸੀਂ ਇੱਕੀ ਤੋਂ ਬਾਈ ਤੱਕ ਕੀਤਾ, ਪਰ migration ਜਿਹੜੀ ਹੈ ਨੱਬੇ ਔਨਵਰਡ, ਜਿੱਦਾਂ ਮੈਂ ਤੁਹਾਨੂੰ ਕੀਤਾ ਨੱਬੇ ਔਨਵਰਡ।
ਨੱਬੇ ਹੁਣ ਵੱਡਾ। ਅੱਛਾ, ਅਗਰ ਤੇਈ ਤੇ ਅਗਰ ਆਪਾਂ ਤੇਈ ਦੀ ਵੀ ਗੱਲ ਕਰੀਏ, ਹੁਣ ਤਾਂ ਵੱਧ ਗਈ ਹੋਏਗੀ ਗਿਣਤੀ ਹੋਰ?
ਦੇਖੋ, ਹੁਣ ਜਿੰਨਾ ਅਸੀਂ ਅਸੀਂ ਤਾਂ ਸਾਡਾ ਪ੍ਰੋਜੈਕਟ ਤਾਂ ਜਿਹੜਾ ਬਾਈ ਤੱਕ ਦਾ ਹੀ ਸੀਗਾ ਡਾਟਾ ਕਲੈਕਸ਼ਨ, ਪਰ ਕੁਝ ਅਖਬਾਰਾਂ ਦੇ ਥਰੂ ਔਰ ਕੁਝ ਹੋਰ ਸਟੱਡੀਜ਼ ਦੇ ਰੁਝਾਨ ਜਿਹੜੇ ਆ ਰਹੇ ਨੇ, ਉਹ ਤੇਈ ਦੇ ਵਿੱਚ ਜਿਹੜਾ ਹੈ ਉਹ ਥੋੜਾ ਰੁਝਾਨ ਘਟਿਆ ਹੈ।
ਅੱਛਾ,
ਸਟੂਡੈਂਟ ਵੀਜ਼ਾ ਤੇ ਵੀ ਘਟਿਆ, ਵਧਿਆ ਨਹੀਂ ਹੈ। ਉਹ ਸਟੂਡੈਂਟ ਵੀਜ਼ਾ ਤੇ ਵੀ ਘਟਿਆ ਔਰ ਹੁਣ ਤਾਂ ਲੇਟੈਸਟ ਲੇਟੈਸਟ ਜਿਸ ਤਰ੍ਹਾਂ ਕਹਿ ਰਹੇ ਕਿ ਕੈਨੇਡੀਅਨ ਗਵਰਨਮੈਂਟ ਨੇ ਵੀ ਕੁਝ ਪਰਸੈਂਟ ਕੱਟ ਵੀ ਲਗਾ ਦਿੱਤਾ ਸਟੂਡੈਂਟ ਵੀਜ਼ਾ ਤੇ। ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਸੀ ਕਿ ਪਹਿਲਾਂ ਜਿਹੜਾ ਸੀਗਾ ਸਾਡਾ, ਦੁਆਬੇ ਤੋਂ ਜਦੋਂ ਜਾਂਦੇ ਸੀਗੇ ਜ਼ਿਆਦਾ migration, ਉਦੋਂ ਜ਼ਿਆਦਾ ਕਰਕੇ ਵਰਕ ਵੀਜ਼ਾ ਤੇ ਸੀਗੀ ਔਰ ਵਰਕ ਵੀਜ਼ਾ ਵੀ ਜ਼ਿਆਦਾ ਕਰਕੇ ਆਇਲ ਪ੍ਰੋਡਿਊਸਿੰਗ ਨੇਸ਼ਨਸ, ਜਿੱਦਾਂ ਗਲਫ ਨੇਸ਼ਨਸ, ਦੁਬਈ ਹੋ ਗਿਆ, ਇਹਨਾਂ ਵਾਲੀਆਂ ਸਾਈਟਸ ਤੇ ਸੀ ਜਾਂ ਫਿਰ ਯੂਰਪ ਵਿੱਚ ਵੀ ਇਟਲੀ ਔਰ ਜਰਮਨੀ ਵਿੱਚ ਸੀ।
ਹੁਣ ਹੁਣ ਸਟੱਡੀ ਵੀਜ਼ੇ ਦਾ ਜਿਹੜਾ ਰੁਝਾਨ?
ਪੰਦਰਾਂ ਸੋਲਾਂ ਤੋਂ ਬਾਅਦ ਜਿਹੜਾ ਹੈ ਉਹ ਜ਼ਿਆਦਾ, ਜਦੋਂ ਦਾ ਕੈਨੇਡਾ ਔਰ ਆਸਟ੍ਰੇਲੀਆ ਦੀਆਂ ਯੂਨੀਵਰਸਿਟੀਆਂ ਨੇ ਇਹ ਕਹਿ ਲਓ ਆਪਣੇ ਫਲੱਡ ਗੇਟਸ ਓਪਨ ਕੀਤੇ ਹੈ ਕਿ ਉਹਨਾਂ ਨੇ ਸਟੂਡੈਂਟ ਵੀਜ਼ਾ ਦੇ ਥਰੂ ਆਣਾ ਸ਼ੁਰੂ ਕੀਤਾ, ਲੈਣੇ ਸ਼ੁਰੂ ਕਰ ਦਿੱਤੇ ਹੈ। ਔਰ ਬੱਚਿਆਂ ਦਾ ਵੀ ਜਿਸ ਤਰ੍ਹਾਂ ਜ਼ਿਆਦਾ ਕਰਕੇ ਮੋਟਿਵ ਇਹੀ ਹੈ ਕਿ ਇੱਕ ਵਾਰ ਆਪਣੀ ਡਿਪਲੋਮਾ ਜਾਂ ਜਿਹੜੀ ਡਿਗਰੀ ਕੰਪਲੀਟ ਕਰਕੇ ਨਾਲ ਹੀ ਜੀ ਹਾਂ ਵਰਕ ਵੀਜ਼ਾ ਪਰਮਿਟ ਔਰ ਫਿਰ ਉਹ ਪੀਆਰ ਦਾ, ਮਤਲਬ ਕਿ ਜਾਣ ਦੇ ਲਈ ਹੀ ਰੂਟ ਹੀ ਚੇਂਜ ਹੋਇਆ ਹੈ, ਮੋਟਿਵ ਜਿਸ ਤਰ੍ਹਾਂ ਪੀਆਰ ਲੈਣ ਦਾ ਹੀ।
ਮਤਲਬ ਸਟੱਡੀ ਕਰ ਲਈਏ, ਸਟੱਡੀ ਕਰ ਲਈਏ, ਉਸ ਤੋਂ ਬਾਅਦ ਉੱਥੇ ਵਰਕ ਪਰਮਿਟ ਮਿਲੇਗਾ, ਵਰਕ ਪਰਮਿਟ ਤੋਂ ਬਾਅਦ ਫਿਰ ਪੀਆਰ, ਹੈ ਨਾ? ਚਲੋ, ਮੇਰਾ ਸਵਾਲ ਇਹ ਹੈ, ਜਦੋਂ ਵੀ ਕੋਈ ਸਟੂਡੈਂਟ ਪੜ੍ਹਾਈ ਦੇ ਲਈ ਜਾਂਦਾ, ਜ਼ਿਆਦਾਤਰ ਉਹ ਬੈਂਕ ਤੋਂ ਜਿਹੜਾ ਹੈ ਉਹ ਲੋਨ ਹੀ ਲੈਂਦਾ, ਉੱਥੋਂ ਕਰਜ਼ ਹੀ ਚੁੱਕਦਾ। ਤੁਹਾਡੇ ਕੋਲ ਇਹ ਵੀ ਅੰਕੜਾ ਆਇਆ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ, ਜਿੱਦਾਂ ਤੁਸੀਂ ਰੇਸ਼ੋ ਦੱਸੀ ਹੈ, ਉਹਨਾਂ ਪਿੰਡਾਂ ਦੇ ਘਰਾਂ ਦੇ ਉੱਤੇ ਜਿਹੜਾ ਕਰਜ਼ਾ ਹੈ, ਟੋਟਲ ਫਿਗਰ ਦੱਸਣਾ ਕਿੰਨੀ ਹੈ ਉਹ ਪਿੰਡਾਂ ਦੇ ਵਿੱਚ, ਮਾਝਾ, ਮਾਲਵਾ, ਦੁਆਬਾ ਤੇ ਟੋਟਲ ਫਿਗਰ ਕਿੰਨੀ ਕਰਜ਼ੇ ਦੀ?
ਦੇਖੋ ਇਹ ਬਿਲਕੁਲ ਬਿਲਕੁਲ ਇਹ ਨਾ ਪੰਜਾਬ ਚੋਂ ਇੱਕ ਤਾਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੇ ਪਰ ਹਾਊਸ ਹੋਲਡ ਤਾਂ ਤਿੰਨ ਪੁਆਇੰਟ ਇੱਕ ਤਿੰਨ ਤਿੰਨ ਪੁਆਇੰਟ ਇੱਕ ਤਿੰਨ ਲੱਖ ਪਰ ਹਾਊਸ ਹੋਲਡ ਅਸੀਂ ਮਾਈਗ੍ਰੈਂਟ ਹਾਊਸ ਹੋਲਡ ਦੀ ਕੱਢੀ ਹੈ। ਤੋ ਇਸ ਰੇਸ਼ੋ ਦੇ ਨਾਲ ਜਿਹੜੀ ਸਾਡੀ ਨਿਕਲੀ ਹੈ ਉਹ ਚੌਦਾਂ ਹਜ਼ਾਰ ਕਰੋੜ ਤੋਂ ਵੀ ਵੱਧ, ਜੇ ਮੈਂ ਐਗਜ਼ੈਕਟ ਗੱਲ ਕਰਾਂ ਤਾਂ ਚੌਦਾਂ ਹਜ਼ਾਰ ਤਿੰਨ ਸੌ ਚੌਂਤੀ ਕਰੋੜ ਤੋਂ ਵੱਧ ਦਾ ਕਰਜ਼ਾ ਹੈ ਮਾਈਗ੍ਰੈਂਟ ਹਾਊਸ ਹੋਲਡਸ ਦੇ ਉੱਪਰ।
ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ, ਮਾਫ ਕਰਨਾ, ਬਿਆਲੀ ਕਰੋੜ, ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ।
ਬਿਆਲੀ ਬਿਆਲੀ ਕਰੋੜ ਦਾ, ਹਾਂਜੀ।
ਮੇਰੇ ਕੋਲੋਂ ਜਿਹੜਾ ਆંકੜਾ ਮੇਰੇ ਹੱਥ ਦੇ ਵਿੱਚ ਆ ਔਰ ਤੁਸੀਂ ਹੈਰਾਨ ਹੋਵੋਗੇ, ਇਹ ਆંਕੜਾ ਹੈਗਾ ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ। ਪਿੰਡਾਂ ਦੇ ਵਿੱਚ ਜਿਹੜੇ ਘਰ ਨੇ, ਜਿਨ੍ਹਾਂ ਘਰਾਂ ਦੇ ਵਿੱਚੋਂ ਚਾਹੇ ਨੌਜਵਾਨ ਨੇ, ਚਾਹੇ ਵਿਜ਼ਟਰ ਵੀਜ਼ੇ ਤੇ ਜਿਹੜੇ ਬਾਹਰ ਗਏ ਨੇ, ਉਹ ਆંਕੜੇ ਕੱਢੇ ਗਏ ਨੇ ਕਿ ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਇਹ ਬੈਂਕਾਂ ਦਾ ਕਰਜ਼ਾ ਹੈ ਤੇ ਨਾਲ ਜ਼ਮੀਨ ਜ਼ਮੂਨ।
ਨਹੀਂ, ਇਹ ਦੋਨੋਂ ਦੋਨੋਂ ਇਹ ਇੰਸਟੀਟਿਊਸ਼ਨਲ ਵੀ ਹੈ ਜਿਹਦੇ ਚ ਕਮਰਸ਼ੀਅਲ ਬੈਂਕਸ ਹੈਗੇ ਆ ਔਰ ਆਰਆਰਬੀਜ਼ ਵੀ ਹੈ ਕੁਝ, ਪਰ ਜਿਹੜਾ ਇਹ ਨਾਨ ਇੰਸਟੀਟਿਊਸ਼ਨਲ ਜਿਹਦੇ ਚ ਆਪਾਂ ਕਹਿੰਦੇ ਆ ਕਮਿਸ਼ਨ ਏਜੰਟ ਹੈ ਜਾਂ ਰਿਸ਼ਤੇਦਾਰਾਂ ਤੋਂ ਵੀ ਹੈ, ਇਹ ਸਾਰਾ ਇਕੱਠਾ ਹੈ ਦੋਨੋਂ।
ਮਤਲਬ ਮੈਂ ਇਹਨੂੰ ਸਮਝਾਂ, ਦਰਸ਼ਕ ਸਮਝਣਾ ਚਾਹਣਗੇ, ਮੈਂ ਦਰਸ਼ਕ ਸਮਝਣਾ ਚਾਹਣਗੇ, ਜੇ ਮੈਂ ਜਿੱਦਾਂ ਤੁਹਾਡੇ ਨਾਲ ਗੱਲ ਕਰ ਰਿਹਾ, ਚੌਦਾਂ ਹਜ਼ਾਰ ਤਿੰਨ ਸੌ ਬਿਆਲੀ ਕਰੋੜ ਮਤਲਬ ਸਮਝੀਏ ਇਹਦੇ ਵਿੱਚ ਜ਼ਮੀਨਾਂ ਵੀ ਨੇ, ਇਹਦੇ ਵਿੱਚ ਬੈਂਕਾਂ ਦੇ ਕਰਜ਼ੇ ਵੀ ਨੇ ਤੇ ਇਹਨਾਂ ਦੇ ਵਿੱਚ ਰਿਸ਼ਤੇਦਾਰਾਂ ਦੇ ਕੋਲ ਜਿਹੜਾ ਲਿਆ।
ਹਾਂਜੀ, ਦੇਖੋ ਰਿਸ਼ਤੇਦਾਰਾਂ ਨੂੰ ਤਾਂ ਉਹ ਵੀ ਹੈ, ਕੁਝ ਅਸੈਟਸ ਸੋਲਡ ਹੋਏ, ਆਪਣੇ ਵੀ ਅਸੈਟਸ ਵੀਹ ਪਰਸੈਂਟ ਦੇ ਕਰੀਬ ਜਿਹੜੇ ਮਾਈਗ੍ਰੈਂਟ ਹਾਊਸਹੋਲਡ ਸੀਗੇ ਉਹਨਾਂ ਨੇ ਆਪਣੇ ਅਸੈਟਸ ਨੂੰ ਸੈਲ ਆਫ ਕੀਤਾ ਫੰਡਸ ਜਨਰੇਟ ਕਰਨ ਲਈ, ਕਰਜ਼ਾ ਤੇ ਲਿੱਤਾ ਹੀ। ਉਹ ਜਿਹੜਾ ਹੈ ਉਹ ਆਈ ਹੈ ਸਾਡੇ ਕੋਲ ਫਿਗਰ ਕਿ ਤਕਰੀਬਨ ਪੰਜ ਹਜ਼ਾਰ ਛੇ ਸੌ ਉਨਤਾਲੀ ਕਰੋੜ ਦੇ ਅਸੈਟਸ ਵੀ ਸੋਲਡ ਕੀਤੇ।
ਚਲੋ ਇਹ
ਉਹਦੇ ਵਿੱਚ ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰ ਰਹੇ ਹੋ ਜਾਂ ਜ਼ਮੀਨ ਜਿਹੜੀ ਟੌਪ ਸੋਇਲ ਵੀ, ਇਹ ਵੀ ਪਿੰਡਾਂ 'ਚ ਦੇਖਿਆ ਅਸੀਂ ਕਿ ਉੱਪਰਲੀ ਮਿੱਟੀ ਵੀ ਵੇਚੀ ਹੈ, ਗੋਲਡ ਵੀ ਹੈ ਉਹਦੇ ਵਿੱਚ ਆਪਣੇ ਜਿਹੜੇ ਮਿੱਟੀ, ਇਹ ਵੀ ਨੈਕਸਟ, ਬਿਲਕੁਲ ਬਿਲਕੁਲ, ਇਹ ਮਤਲਬ ਜਿਹੜੇ ਗਵਰਨਮੈਂਟ ਨੇ ਲਿਮਿਟ ਸੈੱਟ ਕੀਤੀਆਂ ਉਸ ਤੋਂ ਵੀ ਬਿਯੋਂਡ ਜਾ ਕੇ।
ਅੱਛਾ, ਮਿੱਟੀ ਮਿੱਟੀ ਵੇਚ ਕੇ ਵੀ। ਸੋ ਜ਼ਮੀਨਾਂ ਦੀ ਮਿੱਟੀ ਵੇਚ ਕੇ, ਜ਼ਮੀਨਾਂ ਨੂੰ ਕਰਜ਼ੇ ਦੇ ਵਿੱਚ ਰੱਖ ਕੇ, ਬੈਂਕਾਂ ਤੋਂ ਕਰਜ਼ੇ ਲੈ ਗਏ,
ਬਾਕੀ ਆਪਣੇ ਆਟੋਮੋਬਾਈਲਸ ਵੀ ਹੈ, ਫਾਰਮਿੰਗ ਇੰਪਲੀਮੈਂਟਸ ਵੀ ਹੈ, ਟਰੈਕਟਰ ਹੈ, ਕਾਰ ਹੈ ਔਰ ਗੋਲਡ ਕਾਫੀ ਹੈ ਜਿੰਨਾ ਇਹਦੇ ਵਿੱਚ।
ਕਈ ਕਈ ਤਰ੍ਹਾਂ ਦੇ ਬੜਾ ਬੜੇ ਬੜੇ ਪਰੇਸ਼ਾਨ ਕਰ ਰਹੇ ਨੇ ਆંકੜੇ। ਔਰ ਜਿਸ ਤਰ੍ਹਾਂ ਦੇ ਨਾਲ ਡਾਕਟਰ ਸ਼ਾਲਿਨੀ ਸ਼ਰਮਾ ਮੈਨੂੰ ਇਹ ਆંਕੜੇ ਦੱਸ ਰਹੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆંਕੜੇ ਕਾਫੀ ਹੋਰ ਵਧਣਗੇ, ਕਿਉਂਕਿ ਚਾਹੇ ਉਹ ਜ਼ਮੀਨ ਦੀ ਗੱਲ ਕਰੀਏ, ਚਾਹੇ ਉਹ ਵਿਦਿਆਰਥੀਆਂ ਦੇ ਪਰਿਵਾਰਾਂ ਦੇ ਉੱਤੇ ਜਿਹੜੇ ਕਰਜ਼ੇ ਦੀ ਗੱਲ ਕਰੀਏ, ਬੈਂਕਾਂ ਦੇ ਲੋਨ ਦੀ ਗੱਲ ਕਰੀਏ, ਇਹ ਆંਕੜਾ ਆਪਣੇ ਆਪ ਦੇ ਵਿੱਚ ਬੜਾ ਹੈਰਾਨ ਕਰ ਦੇਣ ਵਾਲਾ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ ਉਹਨਾਂ ਘਰਾਂ ਤੇ। ਮੇਰੇ ਨਾਲ ਡਾਕਟਰ ਮਨਜੀਤ ਕੌਰ ਵੀ ਨੇ, ਕਿਉਂਕਿ ਇਹਨਾਂ ਦੇ ਨਾਲ ਹੀ ਨੇ ਔਰ ਇਹ ਪੂਰੀ ਟੀਮ ਨੇ ਇਹ ਆંਕੜੇ ਇਕੱਠੇ ਕੀਤੇ ਨੇ। ਥੋੜੇ ਸ਼ਬਦਾਂ ਦੇ ਵਿੱਚ ਜੀ, ਇਹ ਆંਕੜਾ ਜਿਹੜਾ ਹੈ, ਮੈਂ ਬਾਰ-ਬਾਰ ਆਖ ਰਿਹਾ, ਚੌਦਾਂ ਹਜ਼ਾਰ ਕਰੋੜ, ਇਹ ਆંਕੜਾ ਵੱਧ ਸਕਦਾ?
ਅਹ ਹਾਂਜੀ, ਕੁਝ ਵੀ ਆਪਾਂ ਸੋਚ ਸਕਦੇ ਹਾਂ, ਜਿੱਦਾਂ ਐਕਸਟੈਂਟ ਆਫ migration ਤੇ ਡਿਪੈਂਡ ਕਰਦਾ, ਠੀਕ ਹੈ ਨਾ? ਮਤਲਬ ਸਾਡਾ ਇੱਕ ਬਹੁਤ ਜਿਹੜੀ ਫਾਈਂਡਿੰਗ ਸੀਗੀ, ਸਾਨੂੰ ਬੜੀ ਲੱਗੀ ਕਿ ਜਿਹੜੇ ਲੈਂਡਲੈਸ ਹਾਊਸਹੋਲਡ ਨੇ, ਸ਼ਡਿਊਲ ਕਾਸਟ ਹਾਊਸਹੋਲਡ ਨੇ, ਲੋ ਇਨਕਮ ਹਾਊਸਹੋਲਡ ਨੇ, ਉਹ they are selling there ਆਪਣੇ ਘਰ, ਆਪਣੇ ਪਲਾਟ, ਆਪਣੇ ਗੋਲਡ ਸੇਲ ਕਰ ਰਹੇ ਨੇ ਇਸ ਪਰਪਸ ਲਈ। ਮਤਲਬ ਇੰਨਾ ਐਕਸਟੈਂਟ ਹੈਗਾ migration ਦਾ, ਤੁਸੀਂ ਆਪਾਂ ਸੋਚ ਸਕਦੇ ਹਾਂ। ਹਰ ਕੈਟਾਗਰੀ ਅਸੀਂ ਅਲੱਗ-ਅਲੱਗ ਕੈਟਾਗਰੀ ਵਾਈਜ਼ ਵੀ ਡਿਵਾਈਡ ਕੀਤਾ, ਜਿਵੇਂ ਅਸੀਂ ਕਾਸਟ ਵਾਈਜ਼ ਡਿਸਟ੍ਰੀਬਿਊਸ਼ਨ ਵੀ ਦੇਖੀ, ਠੀਕ ਹੈ? ਜਨਰਲ ਕਾਸਟ, ਜੱਟ ਸਿੱਖ ਮੇਨਲੀ ਤਾਂ ਪਿੰਡਾਂ ਵਿੱਚ ਜ਼ਿਆਦਾ ਹੈਗੇ ਆ, ਤੇ ਸ਼ਡਿਊਲ ਕਾਸਟ, ਸ਼ਡਿਊਲ ਬੀਸੀ।
ਮਤਲਬ ਕੋਈ ਕਾਸਟ ਛੁੱਡੀ ਨਹੀਂ, ਸਾਰੀਆਂ ਕਾਸਟਾਂ ਦੇ ਵਿੱਚੋਂ ਬਾਹਰ।
ਨਹੀਂ ਨਹੀਂ ਨਹੀਂ, ਸਭ ਕਾਸਟਾਂ ਵਿੱਚੋਂ ਬਾਹਰ ਗਏ। ਲੈਂਡ ਲੈਂਡ ਕੈਟਾਗਰੀ ਵਾਈਜ਼ ਵੀ ਦੇਖਿਆ ਵੀ ਲੈਂਡਲੈਸ ਹਾਊਸਹੋਲਡ ਚੋਂ ਕਿੰਨੇ ਕੁ ਮਾਈਗ੍ਰੈਂਟ ਨੇ, ਸਮਾਲ ਫਾਰਮਰਸ ਕਿੰਨੇ ਨੇ, ਮੀਡੀਅਮ ਕਿੰਨੇ ਨੇ, ਸੈਮੀ ਮੀਡੀਅਮ ਕਿੰਨੇ, ਲਾਰਜ ਫਾਰਮ, ਹਰ ਕੈਟਾਗਰੀ ਦੇ ਵਿੱਚੋਂ ਹੀ ਬੱਚੇ ਜਿਹੜੇ ਨੇ ਬਾਹਰ ਗਏ ਹੋਏ ਨੇ, ਸਪੈਸ਼ਲੀ ਬੱਚੇ, ਹਾਂਜੀ, ਸਟੱਡੀ ਵੀਜ਼ਾ ਤੇ।
ਅੱਛਾ ਡਾਕਟਰ ਮਨਜੀਤ,
ਪਰ ਮੈਂ ਕਹਿਣਾ ਚਾਹੂੰਗੀ, ਹਾਂਜੀ, ਤੇ ਜਿਹੜੇ ਆਪਾਂ ਦੇਖਿਆ ਵੀ ਛਪੰਜਾ ਪਰਸੈਂਟ ਟੋਟਲ ਹਾਊਸਹੋਲਡ, ਜਿੰਨੇ ਮਾਈਗ੍ਰੈਂਟ ਹਾਊਸਹੋਲਡ ਸੀਗੇ, ਛੇ ਸੌ ਚਾਲੀ ਦਾ ਸੈਂਪਲ ਸੀਗਾ ਸਾਡਾ, ਉਹਨਾਂ ਚੋਂ ਸਾਡੇ ਕੋਲ ਛਪੰਜਾ ਪਰਸੈਂਟ ਹਾਊਸਹੋਲਡ ਸੀ, ਮਤਲਬ ਮੋਰ ਦੈਨ ਪੰਜਾਹ ਪਰਸੈਂਟ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਨੇ ਕਰਜ਼ਾ ਲਿਆ।
ਉਹ ਤਾਂ ਇਹਨਾਂ ਨੇ ਐਕਸਪਲੇਨ ਕਰ ਦਿੱਤਾ।
ਹਾਂਜੀ, ਇੱਕ ਨਾਲ ਇੱਕ ਇਹਦੇ 'ਚ ਇਹ ਗੱਲ ਵੀ ਹੈ ਕਿ ਅਸੀਂ ਫਿਰ ਦੇਖਿਆ ਕਿ ਜਿਨ੍ਹਾਂ ਨੇ ਕਰਜ਼ਾ ਲਿਆ ਤੇ ਕਿੰਨਾ ਕਿੰਨਾ ਕਰਜ਼ਾ ਲਿਆ, ਉਹਦੀ ਵੀ ਅਸੀਂ ਰੇਂਜ ਵਰਕਆਊਟ ਕੀਤੀ। ਉਹਦੇ 'ਚ ਮਤਲਬ ਇੱਕੀ ਪਰਸੈਂਟ ਤੋਂ ਜ਼ਿਆਦਾ ਹਾਊਸਹੋਲਡ ਜਿਨ੍ਹਾਂ ਨੇ ਦਸ ਲੱਖ ਤੋਂ ਵੱਧ ਕਰਜ਼ਾ ਲਿਆ। ਇੱਕੀ ਪਰਸੈਂਟ ਹਾਊਸਹੋਲਡ ਸਾਡੇ ਕੋਲ ਉਹ ਆਏ ਜਿਨ੍ਹਾਂ ਨੇ ਦਸ ਲੱਖ ਤੋਂ ਵੱਧ ਕਰਜ਼ਾ ਲਿਆ ਬੱਚਿਆਂ ਨੂੰ ਬਾਹਰ ਭੇਜਣ ਲਈ।
ਅੱਛਾ, ਮੈਂ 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 ਤੁਹਾਨੂੰ ਰੋਕ ਰਿਹਾ, ਮੈਨੂੰ ਨਾ ਬੜੇ ਹੈਰਾਨ ਕਰ ਦੇਣ ਵਾਲੇ ਇਹਨਾਂ ਨੇ ਲਾਸਟ ਤੇ ਬੋਲਿਆ ਕਿ ਜ਼ਮੀਨ ਦੀ ਮਿੱਟੀ ਤੱਕ ਵੇਚੀ ਗਈ ਬਾਹਰ ਜਾਣ ਵਾਸਤੇ।
ਹਾਂਜੀ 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 ਇੱਕ ਇਹ ਵੀ ਟ੍ਰੈਂਡ ਅੱਜ ਕੱਲ ਜਿਹੜੇ ਜੱਟ ਨੇ ਆਪਣੀ ਮਿੱਟੀ ਉੱਪਰ ਸੋਇਲ, ਟੌਪ ਸੋਇਲ ਜਿਹਨੂੰ ਕਹਿੰਦੇ ਆਪਾਂ, ਉਹਨੂੰ ਵੀ ਸੇਲ ਕਰਦੇ ਨੇ, ਠੀਕ ਹੈ। ਉਹ ਹੁਣ ਕਿੰਨੇ ਫੁੱਟ ਵੇਚੀ ਉਹ ਕਈ ਫਾਰਮਰਸ ਜਿਹੜੇ ਸੀ, ਫਾਰਮਰਸ, ਫਾਰਮਿੰਗ ਕਮਿਊਨਿਟੀ, ਹਾਂਜੀ, ਉੱਪਰੋਂ ਉਹਨਾਂ ਨੇ ਮਿੱਟੀ ਮਤਲਬ ਵੇਚੀ ਫਾਰ the purpose of ਉਹਨਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਲਈ।
ਅੱਛਾ, ਮੈਨੂੰ ਥੋੜਾ ਬਰੀਫ ਕਰੋਗੇ, ਇਹਦੇ ਵਿੱਚ ਕੈਟਾਗਰੀ ਸਟੂਡੈਂਟ ਮੰਨੀਏ, ਵਿਜ਼ਟਰ ਵੀਜ਼ੇ ਵਾਲੇ ਮੰਨੀਏ, ਵਰਕ ਪਰਮਿਟ ਵਾਲੇ ਮੰਨੀਏ, ਇਹ ਸਾਰੇ ਵਿੱਚ ਹੀ ਆ ਗਏ ਨੇ?
ਹਾਂਜੀ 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 ਜਿਹੜੇ ਵੀ ਮਤਲਬ ਬੱਚੇ ਮੇਨਲੀ ਤਾਂ ਆਪਣੇ ਸਾਡੇ ਸਟੱਡੀ ਵੀਜ਼ਾ ਦੋ ਹਜ਼ਾਰ ਸੋਲਾਂ ਤੋਂ ਬਾਅਦ ਤਾਂ ਜ਼ਿਆਦਾ ਤਰਤਾਲੀ ਪਰਸੈਂਟ ਸੀਗੇ ਜਿਹੜੇ ਸਟੱਡੀ ਵੀਜ਼ਾ ਤੇ ਬੇਸ ਤੇ ਗਏ ਨੇ।
ਡਿਪੈਂਡੈਂਟ ਸਪਾਊਸ ਵੀਜ਼ਾ ਵਾਲੇ। ਹਾਂਜੀ ਹਾਂਜੀ
ਹਾਂਜੀ, ਉਹਦੇ ਚੋਂ ਵੀ ਹੁਣ ਇੱਕ ਹੋਰ ਫਾਈਂਡਿੰਗ ਬੜੀ ਇਹਦੇ ਇਹਦੇ ਚ ਆਈ ਹੈ ਕਿ ਜਿਹਦੇ ਚ ਆਪਣੀਆਂ ਗਰਲਸ, ਉਹਨਾਂ ਦੀ ਪਰਸੈਂਟੇਜ ਜ਼ਿਆਦਾ ਆ ਰਹੀ ਹੈ
ਤੁਸੀਂ ਬੜੇ ਕੁੜੀਆਂ ਸਭ ਤੋਂ ਜ਼ਿਆਦਾ।
ਐਜ਼ ਕੰਪੇਅਰ ਟੂ ਬॉयਜ਼।
ਕਿੰਨੀਆਂ ਕੁੜੀਆਂ, ਕਿੰਨੇ ਪਰਸੈਂਟ?
ਇਹ ਪੈਂਹਠ ਪਰਸੈਂਟ ਤੋਂ ਜ਼ਿਆਦਾ ਜਿਹੜੀ ਹੈ ਸੋਲਾਂ ਔਨਵਰਡਸ ਜਿਹੜੇ ਸਟੱਡੀ ਵੀਜ਼ਾ ਤੇ ਗਏ ਆ, ਉਹਨਾਂ 'ਚ ਲੜਕੀਆਂ ਦੀ ਰੇਸ਼ੋ ਜ਼ਿਆਦਾ ਹੈ। ਲੜਕੇ ਤੁਸੀਂ ਮੰਨ ਕੇ ਚੱਲੋ ਕਿ ਦੋ ਤਿਹਾਈ ਜਿਹੜੀਆਂ ਲੜਕੀਆਂ ਹੈ ਔਰ ਇੱਕ ਤਿਹਾਈ ਲੜਕੇ। ਸੋ ਲੜਕਿਆਂ ਦੀ ਰੇਸ਼ੋ ਇਹਦੇ ਵਿੱਚ ਘੱਟ ਹੈ। ਉਹਦੇ 'ਚ ਰੀਜ਼ਨ ਇਹ ਵੀ ਹੈ ਕਿ ਆਈਲੈਟਸ ਜਿਹੜਾ ਹੈ ਉਹ ਲੜਕੀਆਂ ਹੀ ਜ਼ਿਆਦਾ ਕਲੀਅਰ ਕਰ ਪਾ ਰਹੀਆਂ, ਔਰ ਇਹਦੇ ਨਾਲ ਹੀ ਚੱਲਦੀ ਇੱਕ ਹੋਰ ਸੋਸ਼ਲ ਵਾਈਜ਼ ਜਿਹੜੀ ਸ਼ੁਰੂ ਹੋਈ ਸੀ ਕੰਟਰੈਕਟ ਮੈਰਿਜਸ ਦੀ ਵੀ, ਜਿਹੜੇ ਵੀ ਲੜਕੀਆਂ ਨਾਲ ਇਹ ਕੰਟਰੈਕਟ ਕਰਕੇ ਕਿ ਤੁਸੀਂ ਤੁਹਾਡਾ ਜਿੰਨਾ ਵੀ ਸਾਰਾ ਖਰਚਾ ਹੈ, ਚਾਹੇ ਉਹ ਕਮਿਊਟ ਕਰਨ ਦਾ ਹੈ, ਜਾਣ ਆਉਣ ਦਾ ਖਰਚਾ ਜਾਂ ਉੱਥੇ ਫੀਸ ਦਾ ਹੈ ਜਾਂ ਰਹਿਣ ਦਾ ਹੈ, ਵੀ ਉਹ ਲੜਕੇ ਵਾਲੇ ਬੀਅਰ ਕਰਨਗੇ ਔਰ ਤੁਸੀਂ ਫਿਰ ਇਸ ਤੋਂ ਬਾਅਦ ਜਦੋਂ ਤੁਹਾਨੂੰ ਇਹਦਾ ਜਾ ਕੇ ਤੁਸੀਂ ਪੇਪਰਸ ਲਗਾ ਸਕਦੇ ਹੋ ਤਾਂ ਤੁਸੀਂ ਇਸ ਲੜਕੇ ਨੂੰ ਵੀ ਨਾਲ ਲੈ ਕੇ ਜਾਓਗੇ।
ਸੋ ਇਹ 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 ਬੜਾ ਪਰੇਸ਼ਾਨ ਕਰਨ ਵਾਲਾ, ਇਹ ਇੱਕ ਹੋਰ ਇੱਕ ਹੋਰ ਆંકੜਾ ਬੜਾ ਪਰੇਸ਼ਾਨ ਕਰਨ ਕਰਨ ਵਾਲਾ ਕਿ ਨੌਜਵਾਨਾਂ ਤੋਂ ਜ਼ਿਆਦਾ ਕੁੜੀਆਂ ਨੇ।
ਹਾਂਜੀ, ਇਹਦੇ ਸਾਡੇ ਕੋਲ
ਇਹ ਪਿੰਡਾਂ ਦੇ ਵਿੱਚ ਹੀ ਇਹ ਕੁੜੀਆਂ ਸਾਰੀਆਂ।
ਪਿੰਡਾਂ ਵਿੱਚ, ਪਿੰਡਾਂ ਇਹਨੂੰ ਅਸੀਂ ਫੈਮਨਾਈਜੇਸ਼ਨ, ਆਪਣਾ ਸੋਸ਼ੀਓਲੋਜੀਕਲ ਟਰਮਸ ਵਿੱਚ ਫੈਮਨਾਈਜੇਸ਼ਨ ਆਫ migration ਕਿਹਾ ਵੀ migration ਜਿਹੜੀ ਲੜਕੀਆਂ ਦੀ ਜ਼ਿਆਦਾ ਹੋ ਰਹੀ ਹੈ ਹੁਣ, ਜਦੋਂ ਤੋਂ ਸਟੂਡੈਂਟ ਵੀਜ਼ਾ ਦਾ ਰੁਝਾਨ ਵਧਿਆ। ਇੱਕ ਨਵੀਨ ਜੀ, ਮੈਂ ਹੋਰ ਵਿੱਚ ਗੱਲ ਕਹਿਣਾ ਚਾਹੂੰਗੀ, ਜਿਹੜੀ ਤੁਸੀਂ ਕਹਿ ਰਹੇ ਸੀਗੇ ਕਿ ਇਹ ਜਿਹੜੇ ਕਰਜ਼ਿਆਂ ਦੇ ਆંકੜੇ ਆਉਣ ਵਾਲੇ ਟਾਈਮ 'ਚ ਕੀ ਵੱਧ ਸਕਦੇ ਨੇ। ਜਿਹੜਾ ਸਾਡਾ ਰਿਸਰਚ ਐਕਿਊਮਨ ਸਾਨੂੰ ਇਹ ਸੁਜੈਸਟ ਕਰ ਰਿਹਾ, ਜਿੰਨਾ ਕਿ ਅਸੀਂ ਹੋਰ ਸਟੱਡੀਜ਼ ਵੀ ਪੜ੍ਹ ਰਹੇ ਹਾਂ ਅਖਬਾਰਾਂ ਤੋਂ, ਹੋਰ ਰੁਝਾਨ ਸਾਡੇ ਸਾਹਮਣੇ ਆ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਇਹ ਆંਕੜਾ ਹੋਰ ਵਧੇਗਾ, ਕਿਉਂਕਿ ਉਹਦਾ ਰੀਜ਼ਨ ਇਹ ਹੈ ਕਿ ਸਟੂਡੈਂਟ ਵੀਜ਼ਾ ਤੇ ਹੁਣ ਥੋੜਾ ਜਿਹੜੀ ਇਹ ਆਊਟਫਲੋ ਹੈ, ਜਿਹੜਾ ਜਾਣਾ migration ਹੈ, ਉਹ ਥੋੜੀ ਘਟੀ ਹੈ।
ਨਹੀਂ, ਉਹਦੇ ਪਿੱਛੇ ਉਹਦੇ ਪਿੱਛੇ ਕਾਰਨ ਕੀ?
ਉਹਦੇ ਪਿੱਛੇ ਦੋ ਰੀਜ਼ਨ ਹੈ। ਇੱਕ ਤਾਂ ਇਹ ਹੈ ਕਿ ਕੈਨੇਡਾ ਦੇ ਵਿੱਚ ਜਿੱਥੇ ਜ਼ਿਆਦਾ ਹੈ, ਬਤਾਲੀ ਪਰਸੈਂਟ ਦੇ ਕਰੀਬ ਜਿਹੜੀ ਸਾਡੀ ਟੋਟਲ migration ਹੋਈ ਹੈ ਉਹ ਸਾਡੀ ਕੈਨੇਡਾ ਨੂੰ ਹੀ ਹੋਈ ਹੈ। ਉਸ ਤੋਂ ਬਾਅਦ ਸੋਲਾਂ ਪਰਸੈਂਟ ਦੁਬਈ ਹੋਈ ਹੈ ਤੇ ਦਸ ਪਰਸੈਂਟ ਆਸਟ੍ਰੇਲੀਆ ਜਿਹੜੀ ਟੋਟਲ migration ਦੇ ਵਿੱਚ। ਹੁਣ ਜਿਹੜਾ ਕੈਨੇਡਾ ਦੇ ਵਿੱਚ ਦੇਖੋ ਦੋ ਚੀਜ਼ਾਂ ਫੈਕਟਰਸ ਹੈ। ਇੱਕ ਤਾਂ ਜਿਹੜੀਆਂ ਉਹ ਡਿਗਰੀਜ਼ ਕਰਦੇ ਆ ਬੱਚੇ, they are not getting translated into the occupational opportunities, ਉਸ ਤਰੀਕੇ ਦੇ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਪਾ ਰਹੇ। ਸੈਕੰਡਲੀ, ਉੱਥੇ ਵੀ ਜਿਹੜੀ ਮਹਿੰਗਾਈ ਹੈ, ਇਨਫਲੇਸ਼ਨ ਦਾ ਰੇਟ ਉਹ ਬਹੁਤ ਵੱਧ ਗਿਆ ਹੈ, ਕਾਸਟ ਆਫ ਲਿਵਿੰਗ।
ਚਲੋ, ਇਹ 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 ਜਿਹੜੇ ਸਟੂਡੈਂਟ ਹੈ, ਚਾਹੇ ਨੌਜਵਾਨ ਜਿਹੜੇ ਜਾਂਦੇ ਨੇ, ਉਹ ਤਾਂ ਵੀ ਨਹੀਂ, ਮੇਰੇ ਖਿਆਲ ਨਾਲ, ਮੈਂ ਤਾਂ ਤਸਵੀਰਾਂ ਜਿਸ ਤਰ੍ਹਾਂ ਦੇ ਨਾਲ ਇਹ ਦਿਖਾ ਰਿਹਾ, ਤਾਂ ਵੀ ਨਹੀਂ ਰੁਕਣਾ, ਕਿਉਂਕਿ ਇਹ ਆંਕੜੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਪਰੇਸ਼ਾਨ ਕਰਨਗੇ ਹੋਰ। ਚਾਹੇ ਡਾਕਟਰ ਮਨਜੀਤ ਕੌਰ ਕਹਿ ਰਹੇ ਨੇ ਕਿ ਆંਕੜੇ ਵਧਣਗੇ, ਮੈਂ ਵੀ ਇਹੀ ਆਖਦਾ ਕਿ ਇਹ ਆંਕੜੇ ਵਧਣਗੇ, ਪਰ ਮੈਂ ਇੱਕ ਕਲੋਜ਼ਿੰਗ ਜ਼ਰੂਰ ਕਰਨੀ ਹੈ, ਕਿਉਂਕਿ ਅਗਰ ਇਸ ਇਸ਼ੂ ਨੂੰ ਅਸੀਂ ਹੋਰ ਲੰਬਾ ਲੈ ਜਾਈਏ ਤਾਂ ਕਾਫੀ ਲੰਬਾ ਹੋ ਸਕਦਾ ਹੈ, ਲੋਕਾਂ ਨੂੰ ਇਹ ਜਾਗਰੂਕ ਵੀ ਹੋਣਾ ਚਾਹੀਦਾ। ਤੁਸੀਂ ਕੀ ਮੈਸੇਜ ਦੇਵੋਗੇ? ਜਿਸ ਹਿਸਾਬ ਦੇ ਨਾਲ ਤੁਸੀਂ ਆંકੜੇ ਇਕੱਠੇ ਕੀਤੇ, ਤੁਹਾਨੂੰ ਆਪ ਹੈਰਾਨੀ ਹੋਈ, ਮਤਲਬ ਇਹ ਚੌਦਾਂ ਹਜ਼ਾਰ ਕਰੋੜ ਰੁਪਇਆ?
ਬਿਲਕੁਲ, ਦੇਖੋ, ਇਹ ਜਿਹੜੇ ਉਦੋਂ ਤੱਕ ਦੀ ਤਾਂ ਥੋੜੀ ਇਹ ਸੋਚਣ ਵਾਲੀ ਗੱਲ ਹੈ ਤੇ ਬਹੁਤ ਮਤਲਬ ਥੋੜੀ ਮੰਦਭਾਗੀ ਗੱਲ ਹੀ ਹੈ ਕਿ ਨੌਜਵਾਨ, ਪਰ ਮੈਂ ਉਮੀਦ ਕਰਦੀ ਹਾਂ ਕਿ ਜਿਸ ਤਰੀਕੇ ਦੇ ਨਾਲ ਹੁਣ ਆਪਣੇ ਸਟੇਟ ਲੈਵਲ ਤੇ ਔਰ ਯੂਨੀਵਰਸਿਟੀਆਂ ਲੈਵਲ ਤੇ, ਇਵਨ ਮੈਂ ਕਹਿੰਦੀ ਕਿ ਇਹ ਫੈਮਿਲੀ ਲੈਵਲ ਤੇ, ਸੁਸਾਇਟੀ ਲੈਵਲ ਤੇ ਵੀ ਆਪਾਂ ਨੂੰ ਬੱਚਿਆਂ ਨੂੰ ਸੈਂਸਿਟਾਈਜ਼ ਕਰਨ ਦੀ ਜ਼ਰੂਰਤ ਹੈ।
ਅੱਛਾ, ਜਦੋਂ ਤੁਸੀਂ ਪਿੰਡਾਂ 'ਚ ਗਏ ਸੀ ਮਨਜੀਤ ਜੀ, ਜਿਹੜੇ ਪਰਿਵਾਰ ਹੈ ਜਿਨ੍ਹਾਂ ਦੇ ਬੱਚੇ ਗਏ ਆ, ਥੋੜੇ ਸ਼ਬਦਾਂ ਦੇ ਵਿੱਚ ਉਹ ਖੁਸ਼ ਨੇ ਪਰਿਵਾਰ?
ਹਾਂਜੀ, ਬਿਲਕੁਲ ਜੀ। ਇਹ ਤੁਹਾਨੂੰ ਦੱਸਣਾ ਚਾਹਾਂਗੇ ਕਿ ਪਚਾਨਵੇਂ ਪਰਸੈਂਟ ਉਹਨਾਂ ਨੇ ਕਿਹਾ ਸੀ, ਪਰਿਵਾਰਾਂ ਨੂੰ ਇੰਟਰਵਿਊ ਕੀਤਾ ਤੇ ਇਕਾਨਵੇਂ ਪਰਸੈਂਟ ਪਰਿਵਾਰ ਜਿਹੜੇ ਸੈਟੀਸਫਾਈਡ ਸੀਗੇ। ਉਹਨਾਂ ਦਾ ਰੀਜ਼ਨ ਜਿਹੜਾ ਮੇਨ ਉਹਨਾਂ ਨੇ ਕਾਰਨ ਦੱਸੇ, ਉਹਨਾਂ ਨੇ ਕਾਰਨ ਇਹੀ ਦੱਸਿਆ ਕਿ ਬੱਚਿਆਂ ਨੂੰ ਇੱਥੇ ਕੋਈ ਨੌਕਰੀਆਂ ਨਹੀਂ ਮਿਲ ਰਹੀਆਂ, ਬੱਚਿਆਂ ਨੂੰ ਕੰਟਰੈਕਟ ਜਿਹੜੀ ਕੰਟਰੈਕਚੁਅਲਾਈਜੇਸ਼ਨ ਆਫ ਜੌਬ ਸੀਗੀ ਨਾ, ਉਹ ਬਹੁਤ ਵੱਡਾ ਫੈਕਟਰ। ਪੜ੍ਹੇ ਲਿਖੇ ਬੱਚੇ ਦੇਖੋ ਦਸ ਦਸ ਹਜ਼ਾਰ ਤੇ ਅੱਠ ਅੱਠ ਹਜ਼ਾਰ ਤੇ ਲੱਗੇ ਹੋਏ ਨੇ ਵੀ ਮੇਨ ਰੀਜ਼ਨ ਇਹ। ਦੂਜਾ ਰੀਜ਼ਨ ਉਹਨਾਂ ਨੇ ਇੱਕ ਜਿਹੜੀ ਸਾਨੂੰ ਦੱਸਿਆ ਕਿ ਡਰੱਗਸ ਵਾਲਾ ਕੇਸ ਹੈ, ਪਿੰਡਾਂ ਦੇ ਵਿੱਚ ਬੱਚੇ ਕਾਫੀ।
ਹੂੰ ਪਰ ਡਰੱਗ ਤਾਂ ਬਾਹਰ ਵੀ ਹੈ ਨਾ?
ਨਹੀਂ, ਉਹ ਤਾਂ ਹੈ, ਪਰ ਐਟਲੀਸਟ ਜਿਹੜੇ ਉਹਨਾਂ ਨੂੰ ਤਾਂ ਇਹੀ ਨਜ਼ਰ ਆ ਰਿਹਾ ਨੇ ਕਿ ਜੋ ਪਿੰਡਾਂ 'ਚ ਹੋ ਰਿਹਾ, ਜੋ ਆਸੇ-ਪਾਸੇ ਜਿਹੜੇ ਬੱਚੇ ਇਨਵੋਲਵ ਹੋ ਰਹੇ ਡਰੱਗਸ ਦੇ ਵਿੱਚ, ਉਹਦੇ ਚੋਂ ਬਾਵਨ ਪਰਸੈਂਟ ਫੈਮਿਲੀਜ਼ ਨੇ ਇਹ ਰਿਪੋਰਟ ਕੀਤਾ ਕਿ prevalence of drugs is a another major cause ਕਿ ਅਸੀਂ ਹਾਂਜੀ ਹਾਂਜੀ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸਾਡੇ ਤੋਂ ਵੀ ਚਲੋ ਬਾਹਰ ਜਾਣ।
No life safe India.
ਉਹਨਾਂ ਦਾ ਇੱਕ ਤਾਂ ਕਹਿੰਦੇ ਵੀ ਪੜ੍ਹਦੇ ਨੇ, ਨਾਲ ਉਹ ਕਮਾਈਆਂ ਕਰਦੇ ਨੇ, ਨਾਲ ਉਹ ਆਪਣੇ ਬਿਜ਼ੀ ਨੇ ਤੇ ਸਾਡੇ ਨਾਲ ਵੀ ਉਹਨਾਂ ਦੀ ਗੱਲਬਾਤ, ਰਾਬਤਾ, ਰੋਜ਼ ਵੀਡੀਓ ਕਾਲਿੰਗ ਹੁੰਦੀ ਰਹਿੰਦੀ ਹੈ, ਤੇ ਇਸ ਕਰਕੇ ਬੱਚੇ ਸਾਡੇ ਖੁਸ਼ ਨੇ, ਸਟੈਂਡਰਡ ਆਫ ਲਿਵਿੰਗ ਉਹਨਾਂ ਦਾ ਚੰਗਾ ਹੈ।
ਚਲੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਆંਕੜਿਆਂ ਨੂੰ ਅਸੀਂ ਹੋਰ ਦਿਖਾਵਾਂਗੇ ਜਿਵੇਂ ਜਿਵੇਂ ਇਹ ਸਰਚ ਕਰਨਗੇ, ਪਰ ਜਿਸ ਹਿਸਾਬ ਦੇ ਨਾਲ ਇਹ ਆંਕੜੇ ਇਕੱਠੇ ਹੋਏ ਨੇ, ਇਹ ਆંਕੜੇ ਕਾਫੀ ਪਰੇਸ਼ਾਨ ਕਰਨ ਵਾਲੇ ਨੇ। ਪਰ ਸਰ ਇਹਦੇ ਇਹਦੇ ਵਿੱਚ ਇਹ ਵੀ ਆਇਆ ਸਟੱਡੀ ਦੇ ਵਿੱਚ ਕਿ ਜਿਹੜੇ ਪਰਿਵਾਰ ਨੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਬੱਚੇ ਗਏ ਨੇ, ਜੇ ਪਰਿਵਾਰ ਗਏ ਨੇ, ਉਹ ਖੁਸ਼ ਵੀ ਨੇ, ਪਚਾਨਵੇਂ ਪਰਸੈਂਟ ਉਹ ਵੀ ਆંਕੜਾ ਆਇਆ। ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਹੈ, ਇਹ ਵੀ ਇਹ ਵੀ ਇਹਨਾਂ ਆંਕੜਿਆਂ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੇ ਪਰਿਵਾਰਕ ਮੈਂਬਰ ਹੈ ਉਹਨਾਂ ਦਾ ਆਖਣਾ ਕਿ ਨੌਜਵਾਨਾਂ ਨੂੰ ਇੱਥੇ ਨੌਕਰੀ ਨਹੀਂ ਮਿਲਦੀ, ਇਸ ਕਰਕੇ ਉਹ ਨੌਜਵਾਨ ਬਾਹਰਲੇ ਵੱਲ ਮੂਵ ਕਰਦੇ ਨੇ, ਫਿਰ ਉਹ ਆਪਣੇ ਪਰਿਵਾਰਾਂ ਨੂੰ ਲੈ ਜਾਂਦੇ ਨੇ। ਪਰ ਇਹ ਜਿਹੜਾ ਆંਕੜਾ ਹੈਗਾ ਕਰਜ਼ੇ ਦਾ, ਇਹ ਕਰਜ਼ਾ ਪਰੇਸ਼ਾਨ ਕਰੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਚਾਹੇ ਉਹ ਪਿੰਡਾਂ ਦੀ ਗੱਲ ਕਰੀਏ ਚਾਹੇ ਸ਼ਹਿਰਾਂ ਦੀ ਗੱਲ ਕਰੀਏ। ਪਰ ਹਜੇ ਇਹ ਸ਼ਹਿ ਪਿੰਡਾਂ ਦਾ ਆંਕੜਾ, ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀ ਹੈ ਉਹ ਸ਼ਹਿਰਾਂ ਦਾ ਆંਕੜਾ ਵੀ ਕੱਢਣ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, Ludhiana.